ਨੂੰ ਵਰੈਸਟਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵਰੈਸਟਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵਰੈਸਟਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 2003 ਨੂੰ ਵਰੈਸਟਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਬ੍ਰੈਸਟਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ। ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ ਵਿੱਚ 2 ਅਰਧ ਸੈਂਕੜੇ ਸ਼ਾਮਲ ਸਨ। ਇਸ ਦੇ ਨਾਲ ਹੀ ਉਹਨਾਂ ਨੇ ਲਿਸਟ ਏ ਕ੍ਰਿਕਟ 'ਚ 24 ਵਿਕਟਾਂ ਹਾਸਲ ਕੀਤੀਆਂ ਸਨ। ਉਹ 8 T20 ਮੈਚਾਂ 'ਚ 3 ਵਿਕਟਾਂ ਲੈਣ 'ਚ ਵੀ ਸਫਲ ਰਿਹਾ ਸੀ। ਦੱਸ ਦਈਏ ਕਿ ਬੇਕਰ ਦੀ ਮੌਤ ਦੇ ਨਾਲ ਕ੍ਰਿਕਟ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਇੱਕ ਦਿਨ ਪਹਿਲਾਂ ਮੈਚ ਖੇਡਣ ਵਾਲਾ ਖਿਡਾਰੀ ਜਦੋਂ ਅਚਾਨਕ ਦੁਨੀਆ ਛੱਡ ਜਾਵੇ ਤਾਂ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਹੀ ਬੇਕਰ ਦੀ ਜੇਕਰ ਗੱਲ ਕਰੀਏ ਤਾਂ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਇਹ ਖਿਡਾਰੀ ਹਿੱਸਾ ਸੀ, ਪਰ ਹੁਣ ਅਚਾਨਕ ਦੁਨੀਆ ਛੱਡ ਜਾਣ ਕਾਰਨ ਕ੍ਰਿਕਟ ਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕ੍ਰਿਕਟ ਜਗਤ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 2003 ਨੂੰ ਵਰੈਸਟਰਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਬ੍ਰੈਸਟਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ। ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ ਵਿੱਚ 2 ਅਰਧ ਸੈਂਕੜੇ ਸ਼ਾਮਲ ਸਨ। ਇਸ ਦੇ ਨਾਲ ਹੀ ਉਹਨਾਂ ਨੇ ਲਿਸਟ ਏ ਕ੍ਰਿਕਟ 'ਚ 24 ਵਿਕਟਾਂ ਹਾਸਲ ਕੀਤੀਆਂ ਸਨ। ਉਹ 8 T20 ਮੈਚਾਂ 'ਚ 3 ਵਿਕਟਾਂ ਲੈਣ 'ਚ ਵੀ ਸਫਲ ਰਿਹਾ ਸੀ। ਦੱਸ ਦਈਏ ਕਿ ਬੇਕਰ ਦੀ ਮੌਤ ਦੇ ਨਾਲ ਕ੍ਰਿਕਟ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਇੱਕ ਦਿਨ ਪਹਿਲਾਂ ਮੈਚ ਖੇਡਣ ਵਾਲਾ ਖਿਡਾਰੀ ਜਦੋਂ ਅਚਾਨਕ ਦੁਨੀਆ ਛੱਡ ਜਾਵੇ ਤਾਂ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਹੀ ਬੇਕਰ ਦੀ ਜੇਕਰ ਗੱਲ ਕਰੀਏ ਤਾਂ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਇਹ ਖਿਡਾਰੀ ਹਿੱਸਾ ਸੀ, ਪਰ ਹੁਣ ਅਚਾਨਕ ਦੁਨੀਆ ਛੱਡ ਜਾਣ ਕਾਰਨ ਕ੍ਰਿਕਟ ਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕ੍ਰਿਕਟ ਜਗਤ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 3 ਨੂੰ ਵਰੈਸਟਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਬ੍ਰੈਸਟਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ। ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ ਵਿੱਚ ਦੋ ਅਰਧ ਸੈਂਕੜੇ ਸ਼ਾਮਲ ਸਨ। ਇਸ ਦੇ ਨਾਲ ਹੀ ਉਹਨਾਂ ਨੇ ਲਿਸਟ ਏ ਕ੍ਰਿਕਟ 'ਚ 24 ਵਿਕਟਾਂ ਹਾਸਲ ਕੀਤੀਆਂ ਸਨ। ਉਹ 8 T20 ਮੈਚਾਂ 'ਚ 3 ਵਿਕਟਾਂ ਲੈਣ 'ਚ ਵੀ ਸਫਲ ਰਿਹਾ ਸੀ। ਦੱਸ ਦਈਏ ਕਿ ਬੇਕਰ ਦੀ ਮੌਤ ਦੇ ਨਾਲ ਕ੍ਰਿਕਟ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਇੱਕ ਦਿਨ ਪਹਿਲਾਂ ਮੈਚ ਖੇਡਣ ਵਾਲਾ ਖਿਡਾਰੀ ਜਦੋਂ ਅਚਾਨਕ ਦੁਨੀਆ ਛੱਡ ਜਾਵੇ ਤਾਂ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਹੀ ਬੇਕਰ ਦੀ ਜੇਕਰ ਗੱਲ ਕਰੀਏ ਤਾਂ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਇਹ ਖਿਡਾਰੀ ਹਿੱਸਾ ਸੀ, ਪਰ ਹੁਣ ਅਚਾਨਕ ਦੁਨੀਆ ਛੱਡ ਜਾਣ ਕਾਰਨ ਕ੍ਰਿਕਟ ਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕ੍ਰਿਕਟ ਜਗਤ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵਰੈਸਟਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵਰੈਸਟਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 2003 ਨੂੰ ਵਰੈਸਟਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ।
ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਬ੍ਰੈਸਟਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ। ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ ਵਿੱਚ ਦੋ ਅਰਧ ਸੈਂਕੜੇ ਸ਼ਾਮਲ ਸਨ। ਇਸ ਦੇ ਨਾਲ ਹੀ ਉਹਨਾਂ ਨੇ ਲਿਸਟ ਏ ਕ੍ਰਿਕਟ 'ਚ 24 ਵਿਕਟਾਂ ਹਾਸਲ ਕੀਤੀਆਂ ਸਨ। ਉਹ 8 T20 ਮੈਚਾਂ 'ਚ 3 ਵਿਕਟਾਂ ਲੈਣ 'ਚ ਵੀ ਸਫਲ ਰਿਹਾ ਸੀ। ਦੱਸ ਦਈਏ ਕਿ ਬੇਕਰ ਦੀ ਮੌਤ ਦੇ ਨਾਲ ਕ੍ਰਿਕਟ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਇੱਕ ਦਿਨ ਪਹਿਲਾਂ ਮੈਚ ਖੇਡਣ ਵਾਲਾ ਖਿਡਾਰੀ ਜਦੋਂ ਅਚਾਨਕ ਦੁਨੀਆ ਛੱਡ ਜਾਵੇ ਤਾਂ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਹੀ ਬੇਕਰ ਦੀ ਜੇਕਰ ਗੱਲ ਕਰੀਏ ਤਾਂ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਇਹ ਖਿਡਾਰੀ ਹਿੱਸਾ ਸੀ, ਪਰ ਹੁਣ ਅਚਾਨਕ ਦੁਨੀਆ ਛੱਡ ਜਾਣ ਕਾਰਨ ਕ੍ਰਿਕਟ ਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕ੍ਰਿਕਟ ਜਗਤ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵ੍ਰੈਸਟਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵ੍ਰੈਸਟਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 2003 ਨੂੰ ਵ੍ਰੈਸਟਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਵਰਸਟਰਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ। ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ ਵਿੱਚ ਦੋ ਅਰਧ ਸੈਂਕੜੇ ਸ਼ਾਮਲ ਸਨ। ਇਸ ਦੇ ਨਾਲ ਹੀ ਉਹਨਾਂ ਨੇ ਲਿਸਟ ਏ ਕ੍ਰਿਕਟ 'ਚ 24 ਵਿਕਟਾਂ ਹਾਸਲ ਕੀਤੀਆਂ ਸਨ। ਉਹ 8 T20 ਮੈਚਾਂ 'ਚ 3 ਵਿਕਟਾਂ ਲੈਣ 'ਚ ਵੀ ਸਫਲ ਰਿਹਾ ਸੀ। ਦੱਸ ਦਈਏ ਕਿ ਬੇਕਰ ਦੀ ਮੌਤ ਦੇ ਨਾਲ ਕ੍ਰਿਕਟ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਇੱਕ ਦਿਨ ਪਹਿਲਾਂ ਮੈਚ ਖੇਡਣ ਵਾਲਾ ਖਿਡਾਰੀ ਜਦੋਂ ਅਚਾਨਕ ਦੁਨੀਆ ਛੱਡ ਜਾਵੇ ਤਾਂ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਹੀ ਬੇਕਰ ਦੀ ਜੇਕਰ ਗੱਲ ਕਰੀਏ ਤਾਂ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਇਹ ਖਿਡਾਰੀ ਹਿੱਸਾ ਸੀ, ਪਰ ਹੁਣ ਅਚਾਨਕ ਦੁਨੀਆ ਛੱਡ ਜਾਣ ਕਾਰਨ ਕ੍ਰਿਕਟ ਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕ੍ਰਿਕਟ ਜਗਤ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵਰਸਟਰਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵਰਸਟਰਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 2003 ਨੂੰ ਵਰਸਟਰਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਵਰਸਟਰਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ।
ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ ਵਿੱਚ ਦੋ ਅਰਧ ਸੈਂਕੜੇ ਸ਼ਾਮਲ ਸਨ। ਇਸ ਦੇ ਨਾਲ ਹੀ ਉਹਨਾਂ ਨੇ ਲਿਸਟ ਏ ਕ੍ਰਿਕਟ 'ਚ 24 ਵਿਕਟਾਂ ਹਾਸਲ ਕੀਤੀਆਂ ਸਨ। ਉਹ 8 T20 ਮੈਚਾਂ 'ਚ 3 ਵਿਕਟਾਂ ਲੈਣ 'ਚ ਵੀ ਸਫਲ ਰਿਹਾ ਸੀ। ਦੱਸ ਦਈਏ ਕਿ ਬੇਕਰ ਦੀ ਮੌਤ ਦੇ ਨਾਲ ਕ੍ਰਿਕਟ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਇੱਕ ਦਿਨ ਪਹਿਲਾਂ ਮੈਚ ਖੇਡਣ ਵਾਲਾ ਖਿਡਾਰੀ ਜਦੋਂ ਅਚਾਨਕ ਦੁਨੀਆ ਛੱਡ ਜਾਵੇ ਤਾਂ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਹੀ ਬੇਕਰ ਦੀ ਜੇਕਰ ਗੱਲ ਕਰੀਏ ਤਾਂ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਇਹ ਖਿਡਾਰੀ ਹਿੱਸਾ ਸੀ, ਪਰ ਹੁਣ ਅਚਾਨਕ ਦੁਨੀਆ ਛੱਡ ਜਾਣ ਕਾਰਨ ਕ੍ਰਿਕਟ ਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕ੍ਰਿਕਟ ਜਗਤ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 2003 ਨੂੰ ਵਰੈਸਟਰਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਬ੍ਰੈਸਟਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ। ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ ਵਿੱਚ ਦੋ ਅਰਧ ਸੈਂਕੜੇ ਸ਼ਾਮਲ ਸਨ। ਇਸ ਦੇ ਨਾਲ ਹੀ ਉਹਨਾਂ ਨੇ ਲਿਸਟ ਏ ਕ੍ਰਿਕਟ 'ਚ 24 ਵਿਕਟਾਂ ਹਾਸਲ ਕੀਤੀਆਂ ਸਨ। ਉਹ 8 T20 ਮੈਚਾਂ 'ਚ 3 ਵਿਕਟਾਂ ਲੈਣ 'ਚ ਵੀ ਸਫਲ ਰਿਹਾ ਸੀ।
ਦੱਸ ਦਈਏ ਕਿ ਬੇਕਰ ਦੀ ਮੌਤ ਦੇ ਨਾਲ ਕ੍ਰਿਕਟ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਇੱਕ ਦਿਨ ਪਹਿਲਾਂ ਮੈਚ ਖੇਡਣ ਵਾਲਾ ਖਿਡਾਰੀ ਜਦੋਂ ਅਚਾਨਕ ਦੁਨੀਆ ਛੱਡ ਜਾਵੇ ਤਾਂ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਉੱਥੇ ਹੀ ਬੇਕਰ ਦੀ ਜੇਕਰ ਗੱਲ ਕਰੀਏ ਤਾਂ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਇਹ ਖਿਡਾਰੀ ਹਿੱਸਾ ਸੀ, ਪਰ ਹੁਣ ਅਚਾਨਕ ਦੁਨੀਆ ਛੱਡ ਜਾਣ ਕਾਰਨ ਕ੍ਰਿਕਟ ਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕ੍ਰਿਕਟ ਜਗਤ ਨਾਲ ਜੁੜੀ ਇਸ ਸਮੇਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ 20 ਸਾਲ ਦੇ ਨੌਜਵਾਨ ਕ੍ਰਿਕਟਰ ਨੇ ਅਚਾਨਕ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਇਹ ਕ੍ਰਿਕਟਰ ਅਜੇ ਇੱਕ ਦਿਨ ਪਹਿਲਾਂ ਹੀ ਮੈਚ ਖੇਡਿਆ ਸੀ ਅਤੇ ਮੈਚ ਦੇ ਵਿੱਚ ਇਸ ਕ੍ਰਿਕਟਰ ਨੇ ਆਪਣੀ ਟੀਮ ਦੇ ਲਈ 3 ਵਿਕਟਾਂ ਵੀ ਲਈਆਂ ਸੀ। ਦੱਸ ਦਈਏ ਕਿ ਹੁਣ ਇਹ ਅਚਾਨਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ 20 ਸਾਲਾ ਕ੍ਰਿਕਟਰ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮੌਤ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ। ਦੱਸ ਦਈਏ ਕਿ ਇੰਗਲੈਂਡ ਦੇ ਕਾਉਂਟੀ ਕ੍ਰਿਕਟ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਣ ਵਾਲੇ ਜੋਸ਼ ਬੇਕਰ ਦਾ ਵੀਰਵਾਰ ਨੂੰ ਅਚਾਨਕ ਦੇਹਾਂਤ ਹੋ ਗਿਆ। ਬੇਕਰ ਇੱਕ ਖੱਬੇ ਹੱਥ ਦਾ ਸਪਿਨਰ ਸੀ ਅਤੇ ਇੱਕ ਦਿਨ ਪਹਿਲਾਂ ਹੀ ਉਸਨੇ ਸੈਕੰਡ 11 ਚੈਂਪੀਅਨਸ਼ਿਪ ਵਿੱਚ ਵਰੈਸਟਰਸ਼ਾਇਰ ਦੇ ਲਈ ਖੇਡਦੇ ਹੋਏ ਸਮਰਸੈਟ ਦੇ ਖਿਲਾਫ 3 ਵਿਕਟਾਂ ਲਈਆਂ ਸੀ। ਤੁਹਾਨੂੰ ਦੱਸ ਦਈਏ ਕਿ 2 ਹਫ਼ਤਿਆਂ ਦੇ ਬਾਅਦ ਬੇਕਰ ਦਾ ਜਨਮ ਦਿਨ ਸੀ। ਇਸ ਖਿਡਾਰੀ ਦਾ ਜਨਮ 16 ਮਈ 2003 ਨੂੰ ਵਰੈਸਟਰਸ਼ਾਇਰ ਦੇ ਵਿੱਚ ਹੋਇਆ ਸੀ, ਪਰ ਹੁਣ ਇਹ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਖਿਡਾਰੀ ਦੀ ਮੌਤ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦੀ ਨਿੱਜਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲੱਬ ਨੇ ਬੇਕਰ ਦੀ ਮੌਤ ਦੇ ਕਾਰਨ ਦਾ ਖੁਲਾਸਾ ਨਹੀਂ ਕੀਤਾ। ਬੇਕਰ ਦਾ ਇੱਕ ਵੀਡੀਓ ਵੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖੱਬੇ ਹੱਥ ਦੇ ਸਪਿਨਰ ਨੇ ਸਾਲ 2021 ਵਿੱਚ ਸਿਰਫ 17 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਕਰਾਰ ਯਾਨੀ ਕਿ ਕੰਟਰੈਕਟ ਸਾਈਨ ਕੀਤਾ ਸੀ। ਬੇਕਰ ਨੇ 22 ਪਹਿਲੀ ਸ਼੍ਰੇਣੀ ਮੈਚਾਂ ਵਿੱਚ 43 ਵਿਕਟਾਂ ਅਤੇ ਵਾਈਟ ਬਾਲ ਕ੍ਰਿਕਟ ਦੇ ਵਿੱਚ 25 ਮੈਚਾਂ 'ਚ 27 ਵਿਕਟਾਂ ਲਈਆਂ ਸਨ। ਬੇਕਰ ਦੀ ਮੌਤ ਤੇ ਬ੍ਰੈਸਟਸ਼ਾਇਰ ਦੇ ਮੁੱਖ ਕਾਰਜਕਾਰੀ ਐਸ਼ਲੇ ਗਾਇਲਸ ਨੇ ਕਿਹਾ ਕਿ ਅਸੀਂ ਸਾਰੇ ਬੇਕਰ ਦੀ ਮੌਤ ਤੋਂ ਦੁਖੀ ਹਾਂ। ਸਾਡੇ ਲਈ ਉਹ ਇੱਕ ਖਿਡਾਰੀ ਤੋਂ ਵੱਧ ਸੀ। ਉਹ ਸਾਡੇ ਕ੍ਰਿਕਟ ਪਰਿਵਾਰ ਦਾ ਅਹਿਮ ਮੈਂਬਰ ਸੀ। ਅਸੀਂ ਉਸ ਨੂੰ ਬਹੁਤ ਯਾਦ ਕਰਾਂਗੇ। ਸਾਡੀ ਪੂਰੀ ਹਮਦਰਦੀ ਜੋਸ਼ ਦੇ ਪਰਿਵਾਰ ਅਤੇ ਉਸ ਦੇ ਦੋਸਤਾਂ ਨਾਲ ਹੈ। ਜੋਸ਼ ਬੇਕਰ ਇੰਗਲੈਂਡ ਦੀ ਅੰਡਰ 19 ਟੀਮ ਦਾ ਵੀ ਹਿੱਸਾ ਸੀ। ਬੇਕਰ ਨੇ ਆਪਣੇ ਪਹਿਲੇ ਦਰਜੇ ਦੇ ਕਰੀਅਰ ਵਿੱਚ 43 ਵਿਕਟਾਂ ਲਈਆਂ ਅਤੇ 411 ਦੌੜਾਂ ਵੀ ਬਣਾਈਆਂ, ਜਿਸ